ਇੱਕ ਪਾਸੇ ਤੇ ਇਕੋਤਰੀ ਇੱਕ ਸੌ ਇੱਕ ਅਖੰਡ ਪਾਠ ਸਾਹਿਬ ਕਰ ਲਓ ਤੇ ਇੱਕ ਪਾਸੇ ਆਪਣੇ ਘਰ ਬੈਠ ਕੇ ਇਕੱਲਾ ਇੱਕ ਸਹਿਜ ਪਾਠ ਕਰ ਲਓ। ਬਾਬਾ ਜੀ ਕਹਿੰਦੇ ਉਹਦਾ ਅਸਰ ਦੇਖਿਓ। ਆਹ ਗੱਲ ਸਾਰੀ ਸੁਣਿਓ ਤੇ ਸੁਣ ਕੇ ਸੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਸੁਣੋ।
ਅਸੀਂ ਇਹ ਪੁੱਛਦੇ ਫਿਰਦੇ ਹਾਂ ਵੀ ਦੱਸੋ ਕਿਹੜਾ ਸ਼ਬਦ ਤੇ ਕਿੱਥੇ ਤੇ ਕਦੋਂ ਪੜ੍ਹੀਏ, ਜਦੋਂ ਕਿ ਯਤਨ ਸਾਡਾ ਹੋਵੇ ਜਿਸ ਵੇਲੇ ਵੀ ਸਾਨੂੰ ਸਮਾਂ ਮਿਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸਹਿਜ ਪਾਠ ਨਿਰੰਤਰ ਜਾਰੀ ਰੱਖੋ। ਖਿਮਾ ਕਰਨਾ, ਇੱਕ ਪਾਸੇ ਇਕੋਤਰੀ ਇੱਕ ਸੌ ਇੱਕ ਅਖੰਡ ਪਾਠ ਹੋਣ ਤੇ ਇੱਕ ਪਾਸੇ ਤੁਸੀਂ ਇਕੱਲੇ ਘਰ ਵਿੱਚ ਬੈਠ ਕੇ ਸਹਿਜ ਪਾਠ ਕਰ ਲਵੋ ਤੇ ਵੇਖਿਓ ਕਦੇ ਜ਼ਿੰਦਗੀ ਵਿੱਚ ਕਿੰਨਾ ਪਰਿਵਰਤਨ ਆਉਂਦਾ ਹੈ। ਕਿਉਂਕਿ ਜਿਹੜਾ ਖੁਦ ਪਾਠ ਕਰਨਾ ਹੈ ਨਾ, ਭਾਵੇਂ ਇੱਕ ਅੰਗ ਰੋਜ਼ ਕਰੋ, ਉਹਨੂੰ ਵਿਚਾਰ ਨਾਲ, ਉਹਨੂੰ ਅੰਦਰੋਂ ਜੁੜ ਕੇ ਕਾਹਲੇ ਨਹੀਂ ਪੈਣਾ। ਰੋਜ਼ ਜਿੰਨਾ ਸਮਾਂ ਮਿਲੇ ਭਾਵੇਂ ਦਸ ਅੰਗ ਕਰੋ, ਭਾਵੇਂ ਪੰਜ ਅੰਗ ਕਰੋ, ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸਹਿਜ ਪਾਠ ਦਾ ਭੋਗ ਪਵੇਗਾ ਨਾ, ਤੇ ਅੰਦਰ ਇੱਕ ਚਾਅ ਪੈਦਾ ਹੋਵੇਗਾ। ਅਸੀਂ ਕਵਾਂਗੇ ਭਾਈ ਸਾਹਿਬ ਜਿੱਥੇ ਭੋਗ ਦੀ ਅਰਦਾਸ ਕਰਨੀ ਉੱਥੇ ਇਹ ਵੀ ਅਰਦਾਸ ਕਰਿਓ ਕਿ ਅੱਗੇ ਸਹਿਜ ਪਾਠ ਫੇਰ ਆਰੰਭ ਕਰਨਾ। ਆਹ ਚੇਟਕ ਆਹ ਚੇਟਕ ਜੇ ਸਾਡੀ ਜ਼ਿੰਦਗੀ ਦੇ ਵਿੱਚ ਲੱਗ ਜਾਵੇ ਤੇ ਸੱਚਮੁੱਚ ਸਾਡੇ ਅੰਦਰ ਇੱਕ ਪਰਮ ਆਨੰਦ ਆ ਸਕਦਾ ਹੈ। ਸਾਡੇ ਅੰਦਰ ਉਹ ਖੇੜਾ ਨਾਨਕ ਭਗਤਾਂ ਸਦਾ ਵਿਗਾਸ ਸੁਣੇ।